جئے ہند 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 ਸਤਰਾ ਅਣੂ ਬਿਨਾ ਪਰਮਾਣੂ ਨਹੀਂ ਬਣਦਾ ਵਿਅਕਤੀ ਬਿਨਾ ਸਮਾਜ ਨਹੀਂ ਬਣਦਾ ਉਸੇ ਤਰ੍ਹਾਂ ਪਾਰਟੀ ਕਿੰਨੀ ਵੱਡੀ ਹੋਵੇ ਵਿਸ਼ਵਨਾਥ ਬਣਤੀ ਵਰਗੇ ਵਰਕਰਾਂ ਬਿਨਾ ਜ਼ੀਰੋ ਹੈ ਜ਼ੀਰੋ ਪਾਗਲੇ ਕੀ ਸਮਝੋ ਮੇਰੇ ਸਾਫੇ ਦਾ ਲਾੜਾ ਇਹ ਨਾ ਤੁਸੀਂ ਸਾਫੇ ਦਾ ਲਾੜਾ ਕਿ ਅੱਜ ਸਾਰੀ ਦੁਨੀਆ ਦੇ ਸਾਹਮਣੇ ਬਾਹ ਫੜਦਾ ਔਰ ਕਹਿੰਦਾ ਕਿ ਬਾਹ ਜਨਾਕੀ ਪਕੜੀਏ ਸਿਰ ਦੀ ਜੀਏ ਬਾਹ ਨਾ ਛੋੜੀਏ ਬੋਲੇ ਇਨਸਾਨ ਹਾ ਅਕ੍ਰਿਆ ਕਾਲ ਇਹ ਗੁਰੂਆਂ ਦੀ ਬਾਣੀ ਕਿਉਂ ਸਹਿਣ ਦੇਣ ਵਾਲੀ ਹੈ ਕਿਉਂਕਿ ਤਿਆਗ ਦੀ ਭਰੀ ਹੈ ਕਾਂਗਰਸ ਕੋਈ ਨਮਕ ਦੀ ਟਲੀ ਨਹੀਂ ਵੀ ਸਮੁੰਦਰ ਨਾਪਣ ਜਾਓ ਕਿਤੇ ਉੱਥੇ ਹੀ ਭੁੱਲ ਜੂਗੀ ਕਾਂਗਰਸ ਕੋਈ ਬਰਫ਼ ਦੀ ਟਲੀ ਵੀ ਨਹੀਂ ਵੀ بارش ਦੀਆਂ ਦੋ ਬੂੰਦਾਂ ਪੈਣਗੀਆਂ ਤੇ ਕਾਂਗਰਸ ਸਿਗਲ ਜੂਗੀ 70 ਸਾਲ ਪੁਰਾਣੀ ਦੇਸ਼ ਨੂੰ ਆਜ਼ਾਦੀ ਦੇਣ ਵਾਲੀ ਪਾਰਟੀ ਐ ਇਸ ਦੇਸ਼ ਦੀਆਂ ਨੀਹਾਂ ਨੇ ਕਾਂਗਰਸ ਪਾਰਟੀ ਔਰ ਇਸ ਦੇਸ਼ ਨੂੰ گوریاں گورتنر کرنے والی پارٹی ہے کانگرس پارٹی کی کہنا سی بگت سنگھ کی کہنے سی لال بہادر شاستری اوہ والے یاد کر کے دیکھو کہ پل کرتے ہیں آزادی کی شام نہیں ہونے دیں گے فیروں کی سمادھیوں کو بدنام نہیں ہونے دیں گے جب تک تن میں گرم لہو کی ایک بوٹ بھی باقی ہے کا آنچل نیلام نہیں ہونے دیں گے نیلام نہیں ہونے دیں گے ਜੇ ਵਰਕਰ ਨਾ ਸੰਭਿਆ ਤਾਂ ਪਾਰਟੀ ਨਹੀਂ ਸੰਭਲਨੀ ਤੇ ਮਾਫ ਕਰਨਾ ਮਤ ਭੇਦ ਕੋਈ ਲੀਡਰ ਪਾ ਸਕਦਾ ਪਰ ਨਵਜੋਤ ਸਿੰਘ ਸਿੰ্ধু ਐ ਐਕਸਐਮਐਲਏ ਐ ਐਕਸਐਮਪੀ ਐ ਐਕਸ ਪ੍ਰਧਾਨ ਐ ਲੇਕਿਨ ਵਰਕਰ ਐਕਸ ਹੋ ਸਕਦਾ ਮਿੱਤਰ ਪਿਆਰੇ ਸਦਾ ਸੀ ਸਦਾ ਹੈ ਸਦਾ ਰਹੂ انجاز اے انجاز اے انجاز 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 او کی فرق ہے کسی ہوئے ماسکر تارا ڈیڑھ سو روپیے تنخواہ ملتی سی اور تنخواہ جس سکسیپل سی سو دے اوتھی دال بہادر شاستری ਇੱਕ ਫੀਅਟ ਸਟੈਂਡਰਡ ਕਾਰ ਲਈ ਸੀ ਸਾਰੀ ਉਮਰ ਕਰਕੇ ਨਹੀਂ ਉਤਰਿਆ ਕੱਪੜੇ ਆਪਣੇ ਆਪ ਧੋਨੇ ਸਾਈਕਲ 'ਤੇ ਆਫਿਸ ਜਾਣਾ ਤੇ ਜਦੋਂ ਕੱਪੜੇ ਧੋਦੇ ਸੀ ਉਹ ਕਹਿੰਦੇ ਮਹਾਰਾਜ ਪ੍ਰਧਾਨ ਮੰਤਰੀ ਆ ਕਰ ਰਹੇ ਉਹ ਕਹਿੰਦਾ ਪ੍ਰਧਾਨ ਮੰਤਰੀ ਤਗੜਾ ਹੋ ਸਕਦਾ ਪਰ ਮੈਂ ਇੱਕ ਬਾਪ ਵੀ ਆ ਇੱਕ ਭਰਾ ਵੀ ਆ ਇੱਕ ਪੁੱਤਰ ਵੀ ਆ ਜੋ ਮੇਰੇ ਮਾਪਿਓ ਨੇ ਮੈਨੂੰ ਸੰਸਕਾਰ ਦਿੱਤੇ ਆ ਉਹਨਾਂ ਨੂੰ ਕਦੇ ਘਿਰ ਵੀ ਨਹੀਂ ਰੱਖੇਗਾ ਜੈ ਜਵਾਨ ਜੈ ਕਿਸਾਨ ਕਹਿਣਾ ਉਹ ਕਾਂਗਰਸ ਪਾਰਟੀ ਹੈ ਉਹ ਕਾਂਗਰਸ ਪਾਰਟੀ ਔਰ ਵਰਕਰ ਨੂੰ ਕੁਝ ਵੀ ਚਾਹੀਦਾ ਆਪਣੇ ਲੀਡਰ ਤੇ ਭਰੋਸਾ ਚਾਹੀਦਾ ਤੇ ਜੇ ਲੀਡਰ ਹੋਵੇ 75 25 ਤੇਰੀ ਮੇਰੀ ਅੱਟੀ ਛੱਡੀ ਤੇਰਾ ਬਿਜ਼ਨਸ ਤੇ ਜੇ ਲੀਡਰ ਹੋਵੇ 80 20 ਮੈਨੂੰ ਲਫੜਿਓ ਜੀ ਕਹਿੰਦੇ ਜਿੰਦਾਬਾਦ ਲੀਡਰ ਬਣ ਕੇ ਹੁਣ ਜਿੰਦਾਬਾਦ ਲੀਡਰ ਪਾਰਟੀ ਨੂੰ ਗਰਮੀ ਧਰ ਦੇਣ ਤੇ ਜੇ ਲੀਡਰ ਵਰਕਰ ਲਈ ਲੜਨੀ ਕੁਛ ਨਾ ਛੱਡਣ ਵਰਕਰ ਦਾ ਰੋਟਾ ਹੈ ਬੰਤੀ ਵਰਗਾ ਚਾਰੀਆਂ ਦਕਾਨਾਂ ਤੇ ਚਾਰੀਆਂ ਦਕਾਨਾਂ ਤੇ ਬਸ ਸਟੇਮ ਤੇ ਕਿਤੇ ਛੋਟੀ ਛੋਟੀ ਮੋਟੀ ਨੁੱਕੜ ਮੀਟਿੰਗ ਤੇ ਹਰ ਥਾਂ ਤੇ ਜੇ ਹਮਾਂ ਕੈਮੀ ਜਦੋਂ ਹੁੰਦੀ ਹੈ ਨਾ ਜਿੱਦਣ ਵਰਕਰ ਇਹ ਕਹਿਣ ਲੱਗ ਜੂਗਾ ਉਹ ਸਾਡਾ ਲੀਡਰ ਬੰਤੀ ਵਰਗਾ ਸਾਡਾ ਲੀਡਰ ਸਿੱਧੂ ਵਰਗਾ ਜਿਹਨੇ ਇਮਾਨ ਨਹੀਂ ਵੇਚਿਆ ਉਸ ਦਿਨ ਕਾਂਗਰਸ ਖੜੀ ਹੋ ਜੂਗੀ ਸਾਡਾ ਲੀਡਰ ਸਮਝੌਤੇ ਨਹੀਂ ਕਰਦਾ ਓਏ ਪੰਜਾਬ ਲਈ ਮਰਨ ਮਰਨ ਨੂੰ ਪਿਆਰ ਹੈ ਕਾਂਗਰਸ ਹੋਸੇ ਦਿਨ ਸ਼ੋਨਾਲ ਕਾਂਗਰਸ ਜਿੰਦਾਬਾਦ ਸਰਦਾਰ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਕੀਸੀ ਗਾਂਧੀ ਉਹ ਭਾਈ ਕੋਈ ਧੱਕਾ ਮਾਰਦਾ ਹਾਣ ਮਾਰਦਾ ਪਕੜਾ ਨਹੀਂ ਹੱਥ ਥੱਲੇ ਡਿੱ ਜਾਂਦੇ ਸੱਚ ਸੀ ਕਦੋਂ ਐ ਕਰਕੇ ਡੰਡਾ ਖੜਕਾਣਾ ਕਰੋੜ ਬੰਦਾ ਮਗਰ ਤੁਰਦਾ ਸੀ ਤੇ ਇੱਥੇ ਜੇ 5-7 ਹਜ਼ਾਰ ਬੰਦਾ ਕਿਤੇ ਇਕੱਠਾ ਹੋ ਜਾਂਦਾ ਕੌਨ ਟਿੰਟ ਪੀਣ ਹੁੰਦੀ ਹੈ ਭਾਈ ਮੈਂ ਇੱਥੇ ਆਪਣੇ ਪਰਿਵਾਰ ਦੀ ਵਾਈ ਕਰਦੇ ਆਂ ਨਾ ਮੇਰੀ ਵੇਤਨ ਦੀ ਖੱਡ ਨਾ ਮੇਰਾ ਕੋਈ ਬਿਜ਼ਨਸ ਨਾ ਮੇਰੀ ਸ਼ਰਾਬ ਦੀ ਖੱਡ ਹੈ ਕਿ ਕਿਦੀ ਨਹੀਂ ਲੜਦੇ ਆ ਪੰਜਾਬ ਦੇ ਇਸ ਸਿਸਟਮ ਨੂੰ ਬਦਲਣ ਲਈ ਲੜਦੇ ਆ ਇਹ ਨੌਜਵਾਨ ਭਗਵੰਤ ਮਾਨ ਸਾਹਿਬ ਝੂਠੀ ਪੁੜੀ ਡਾਕੂ ਤੁਸੀਂ 50 ਹਜ਼ਾਰ ਕਰੋੜ ਰੁਪਈਆ ਖਾਣ ਵਾਲੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪੀਲੀ ਪਗਬੰਦੀਆਂ ਭਗਤ ਸਿੰਘ ਦੀ ਉਹ ਭਗਤ ਸਿੰਘ ਨੇ ਤਾਂ ਸੁਪਨਾ ਦੇਖਿਆ ਸੀ ਕਿ ਗੋਰਿਆਂ ਤੋਂ ਆਜ਼ਾਦ ਹੋ ਕੇ ਆਜ਼ਾਦ ਦੇਸ਼ ਦੇ ਵਿੱਚ ਵਸਾਂਗੇ ਇੱਜ਼ਤ ਦੀ ਰੋਟੀ ਖਾਵਾਂਗੇ ਆਹ ਪਾਸਪੋਰਟ ਦੇਖ ਲਓ ਪੰਜਾਬ ਦੇ ਰਿਕਾਰਡ ਤੋੜਦਾ 12 ਲੱਖ ਪਾਸਪੋਰਟ ਬਣਿਆ 12 ਲੱਖ ਪਾਸਪੋਰਟ ਇਸ ਸਾਲ ਦੇ ਵਿੱਚ 1 ਲੱਖ ਕਰੋੜ ਦੀ ਜਾਇਦਾਦ ਵੇਚ ਕੇ ਮੁੰਡੇ ਕੁੜੀਆਂ ਬਾਪੂ ਮਾਤਾਵਾਂ ਅੱਜ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਨੂੰ ਜਾਈ ਜਾਂਦੇ ਆ ਮਿੱਤਰ ਪਿਆਰੇ ਤੂੰ ਕਹਿੰਦਾ ਸੀਗਾ ਗੋਰੇ ਲੈ ਕੇ ਆਏਗਾ ਇੱਥੇ ਕਿ ਭਗਤ ਸਿੰਘ ਨੇ ਰਾਜਗੁਰੂ ਨੇ ਸੁਖਦੇਵ ਨੇ ਰਾਮ ਪ੍ਰਸਾਦ ਬਿਸਮ일 ਨੇ ਇਹ ਸੁਪਨਾ ਦੇਖਿਆ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਉਹ ਪੰਜਾਬ ਜਿਨ੍ਹਾਂ ਨੀਹਾਂ ਚੜੀਆਂ ਇਸ ਦੇਸ਼ ਦੀਆਂ ਸਭ ਤੋਂ ਵੱਧ ਪਰਮਵੀਰ ਚੱਕਰ ਦਿੱਤੇ ਸਭ ਤੋਂ ਵੱਧ ਨਾਂਜ ਪੈਦਾ ਕੀਤਾ ਸਭ ਤੋਂ ਵੱਧ ਫੌਜ ਔਰ ਇੰਡੀਪੈਂਡੈਂਸ ਜੋਗਦਾਂ ਪਾਇਆ ਉਹਦੇ ਉਸ ਪੰਜਾਬ ਦੇ ਬੱਚੇ 12 ਲੱਖ ਪਾਸਪੋਰਟ ਬਣਾ ਕੇ 1 ਲੱਖ ਕਰੋੜ ਦੀ ਜ਼ਮੀਨ ਜਦਾਰ ਵੇਚ ਕੇ ਗੋਰਿਆਂ ਨੂੰ ਗੁਲਾਮ ਬਣਾਉਣ ਜਾਣਗੇ ਉਹ ਸ਼ਰਮ ਕਰੋ ਜਿਹੜੀਆਂ ਤੁਸੀਂ ਐਡਾ ਦਿੰਦੇ ਹੋ ਸ਼ਰਮ ਕਰੋ ਲੈ ਮੈਂ ਅੱਜ ਨਾ ਅਨਾਉਂਸ ਕਰਦਾ ਮੇਰੇ ਕੋਲ ਕੋਈ ਆਉਦਾ ਨਹੀਂ ਮੇਰੇ ਕੋਲ ਕੁਝ ਨਹੀਂ ਲੇਕਿਨ ਨਵਜੋਤ ਸਿੰਘ ਸਿੱਧੂ ਫਿਰ ਵੀ ਐਡਾ ਅਮੀਰ ਹੈ ਮੇਰੇ ਅਕਾਊਂਟ ਬੰਦ ਕੀਤੇ ਐ ਮੇਰੇ ਤੇ ਤਸ਼ੱਦਦ ਹੁੰਦੇ ਆ ਮੇਰੇ ਤੇ ਕੇਸ ਪਏ ਆ ਲੇਕਿਨ ਫਿਰ ਵੀ ਨਵਜੋਤ ਸਿੰਘ ਸਿੱਧੂ ਨਾਲੋਂ ਵੀਰ ਪੰਜਾਬ 'ਚ ਕੋਈ ਨਹੀਂ ਕਿਉਂਕਿ ਨਵਜੋਤ ਸਿੰਘ ਸਿੱਧੂ ਤੇ ਬੰਤੀ ਵਰਗੇ ਲੋਕਾਂ ਕੋਲ ਆ ਪਿੱਛੇ ਪੈੰਜੀ ਬੈਠੀ ਐ ਸਾਡੇ ਕੋਲ ਪੰਜਾਬ ਦਾ ਪਿਆਰ ਔਰ ਵਿਸ਼ਵਾਸ ਅੱਜ ਵੀ ਬਰਕਰਾਰ ਹੈ ਜਗ ਦਾ ਜਮੀਰ ਅੱਜ ਵੀ ਬਰਕਰਾਰ ਹੈ ਨਬ ਗਿਆ ਨਾ ਵਿਕਰਦਾ ਹੂੰ ਇਸੇ ਕਰਕੇ ਖੜਾ ਪੰਜਾਬ ਦਾ ਬਰਤਾਨਾ ਕੀ ਹੈ ਪੰਜਾਬ ਦਾ ਬਰਤਾਨਾ ਨਹੀਂ ਹੈ ਨੌਜਵਾਨ ਕੀ ਚਾਹੁੰਦਾ ਉਹ ਕਿਉਂ ਗੁਲਾਮ ਬਣਿਓ ਇਸ ਸਿਸਟਮ ਦੇ ਕਿ ਮੇਰੀ ਉਹ ਫਲਾਣੇ ਐਮਐਲਏ ਨਾਲ ਬਣਦੀ ਐ ਮੈਂ ਤਾਂ ਉਹਦੇ ਗਰੁੱਪ 'ਚ ਜਾਂਦਾ ਉਹ ਕਰਦਾ ਮੇਰਾ ਫੋਨ ਦਾ ਕੰਮ ਕਰਾਉਂਦਾ ਉਹ ਰਾਜਨੀਤੀ ਤਾਂ ਨੀਤੀਆਂ ਦੀ ਐ ਨੀਤੀ ਬਣਾਓ ਕਿਸੇ ਵੀ ਪਾਰਟੀ ਦਾ ਬੰਦਾ ਹੋਵੇ ਉਹਨੂੰ ਫਾਇਦਾ ਮਿਲੂ ਕਿੰਨੀਆਂ ਨੀਤੀਆਂ ਬਣ ਲੱਗੀਆਂ ਪੰਜਾਬ 'ਚ ਕਿਹੜੀ ਨੀਤੀ ਬਣਾਈ ਐ ਭਾਈ ਕਿਸਾਨੀ ਦੀ ਨੀਤੀ ਬਣਾਈ ਐ ਨੌਜਵਾਨਾਂ ਦੀ ਨੀਤੀ ਬਣਾਈ ਐ ਕਿਹੜੀ ਨੀਤੀ ਬਣਾਈ ਐ 1 ਲੱਖ ਕਰੋੜ ਰੁਪਈਆ ਤੁਸੀਂ ਪੰਜਾਬ ਦਾ ਖਾ ਕੇ 70000 ਕਰੋੜ ਰੁਪਏ ਦੇ ਕਰਜ਼ੇ ਦੇ ਉੱਤੇ ਪੰਜਾਬ ਚਲਾ ਰਹੇ ਹੋ 20 ਰੁਪਏ ਦੀ ਪਿੰਗਲੀ ਖਰੀਦ ਲਿਓ ਤੇ ਫਿਰ ਫ੍ਰੀ ਦੇ ਦਿਓ ਪੀਐਸ ਪੀਸੀਲ ਵਾਲਿਆਂ ਦੀ ਤਨਖਾਹ ਨਹੀਂ ਸਾਰੇ ਤੀਜੇ ਤਰਕੀਆਂ ਦੇ ਉੱਤੇ ਚੜੇ ਹੋਏ ਆ ਪੰਜਾਬ ਜਦ ਤੱਕ ਵਿੱਤੀ ਹਾਲਤ ਪੰਜਾਬ ਦੀ ਸੁਧਰਦੀ ਨਹੀਂ ਪੰਜਾਬ ਖੜਾ ਨਹੀਂ ਹੁੰਦਾ ਔਰ ਜਦ ਤੱਕ ਪੰਜਾਬ ਦੇ ਲੀਡਰ ਧੰਦਾ ਕਰਨ ਨੂੰ ਨਹੀਂ ਹਟਦੇ ਬਿਜ਼ਨਸ ਕਰਨ ਨੂੰ ਨਹੀਂ ਹਟਦੇ 80 20 ਦੇ ਸਮਝੌਤੇ ਨਹੀਂ ਕਰਦੇ ਪੰਜਾਬ ਕਾਂਗਰਸ ਵੀ ਨਹੀਂ ਖੜੀ ਹੁੰਦੀ ਪੰਜਾਬ ਕਾਂਗਰਸ ਨੂੰ ਆਪਣੇ ਆਪ ਨੂੰ ਬਦਲਣਾ ਪਊਗਾ ਪੰਜਾਬ ਕਾਂਗਰਸ ਨੂੰ ਅੱਖ ਜਗਾਉਣੀ ਪਊਗੀ ਪੰਜਾਬ ਕਾਂਗਰਸ ਨੂੰ ਉਹ ਪੁਰਾਣੇ ਲੀਡਰਾਂ ਨੂੰ ਯਾਦ ਕਰਨਾ ਪਊਗਾ ਔਰ ਇੱਕੋ ਚੀਜ਼ ਜੇ ਜਾਗੀ ਪੰਜਾਬ ਦੇ ਅੰਦਰ ਕਾਂਗਰਸ ਦੇ ਲੀਡਰਾਂ ਦੇ ਉੱਤੇ ਭਰੋਸਾ ਉਸੇ ਤਣ ਛੰਡੇ 'ਚ ਡੰਡਾ ਲੱਗ ਜੂ ਤੰਬੂ ਜੰਬੂ ਲੱਗੂ ਉਸੇ ਸਿੱਧੂ ਜਿੰਦਾਬਾਦ ਤੁਸਨਾ ਮਿੱਤਰ ਪਿਆਰੇ ਕਰਪਸ਼ਨ ਨਹੀਂ ਹੈ ਉਹ ਭਾਈ ਅਮਰੀਕਾ ਦੇ ਕਿਸੇ ਨੂੰ ਤੰਬੂ ਦਾ ਠੇਕਾ ਮਿਲਦਾ ਵਿੱਚੋਂ ਰਿਵਾਰ ਕੱਢ ਲੈਂਦਾ ਹੈ ਇੱਥੇ ਕਿਸੇ ਨੂੰ ਰਮਾਲ ਦਾ ਠੇਕਾ ਮਿਲਦਾ ਵਿੱਚੋਂ ਕੰਮੂ ਕਰਦਾ ਹੱਸ ਲੋ ਹੱਸ ਲੋ ਤਾੜੀ ਠੋਕਿਆ ਕਰੋ ਕਿਉਂ ਝੂਠ ਬੋਲਦਾ ਤਸਵੀਰ ਚਲ ਜਾਓ ਉੱਥੇ ਤਸਵੀਰ ਚਲ ਜਾਓ ਉੱਥੇ ਰਜਿਸਟਰੀਆਂ ਕਰਾਉਣੀਆਂ ਉੱਥੇ ਕਹਿੰਦਾ ਜੀ ਮੈਂ ਕ੍ਰਪਸ਼ਨ ਦੂਰ ਕਰ ਦੂੰ ਕਿੱਥੋਂ ਕ੍ਰਪਸ਼ਨ ਦੂਰ ਕਰ ਦੇਗਾ ਜੀ ਆਪ 50000 ਕਰੋੜ ਰੁਪਈਆ ਖਾਂਦੇ ਆ 21000 ਦੀ ਰੇਟਾਂ ਹੀ ਖਾਲੀ ਵਿਕਦੀ ਐ 15 ਕਰੋੜ ਰੁਪਈਏ ਇੱਕ ਐਸੇ ਬੰਦੇ ਨੂੰ ਜਲਦੀਪ ਜਹਦਾਰ ਜਿਹੜਾ ਕਿ ਸੁਖਵੀਰ ਮਹਿਬਾਨੋ ਦੇ ਨਾਲ ਦਾ ਟਾਈਮ ਦਾ ਉਹਨੂੰ ਤੁਸੀਂ 15 ਕਰੋੜ ਰੁਪਏ ਕਿਹਨੂੰ ਦਿੰਦਾ ਹੋ? ਚਲੋ। ਨਾਨਕ ਕਿਹਨੂੰ ਦਿੰਦੇ ਆ? ਕੇਬਲ ਵਾਲੇ। ਕਿਹਨੂੰ ਦਿੰਦੇ ਆ? ਮੀਨਾ। ਉਹ ਤੁਸੀਂ ਕਹਿੰਦੇ ਸੀਗੇ ਨੌਜਵਾਨਾਂ ਨੂੰ ਬਸਾਂ ਦੇ ਪਰਮਿਟ ਦੇਵੋਗੇ? ਬਤਾਉਂ ਵੀ ਨਹੀਂ ਦਿੱਤਾ ਪੁਛਣਾ। ਬਤਾਉ। ਹੱਸੋ ਹੱਸੋ ਤਾਰੀਖੋ ਕੋ ਸੱਚੀ ਗੱਲ ਕਰਨ। ਲਾ ਮੈਂ ਤੈਨੂੰ ਕਹਿੰਦਾ ਮਿੱਤਰ ਪਿਆਰੇ, ਤੂੰ ਅੱਜ ਕਰ ਮੈਂ ਤੇਰੀ ਜਾਜਾਕਾਰ ਕਰੂੰ। ਤੇਰੇ ਚਰਵਾਹੇ 'ਚ ਬਹਿ ਕੇ ਜਾਜਾਕਾਰ ਕਰੂੰ ਤੂੰ ਖੋਲ। ਰੇਤੇ ਦੀ ਕਾਰਪੋਰੇਸ਼ਨ ਇੱਕ ਲੱਖ ਬੰਦੇ ਨੂੰ ਨੌਕਰੀ ਨਾਲ 7000 ਕਰੋੜ ਰੁਪਏ ਪੰਜਾਬ ਦੇ ਖਜ਼ਾਨੇ ਚ ਮੈਂ ਸ਼ਰਾਬ ਦੇ ਹੱਕ ਤੇ ਨਹੀਂ ਪੰਜਾਬੀ ਸੁੱਖਣਾ ਲੈ ਕੇ ਜਿਨੀ ਦਾਰੂ ਪੀ ਜਾਂਦੇ ਆ ਮੈਂ ਹੁਸ਼ਰਾਬ ਦੇ ਹੱਕ ਤੇ ਸਮਗਲਿੰਗ ਕਿਉਂ ਹੋਵੇ ਉਹ ਜਾਲਦੀ ਸ਼ਰਾਬ ਕਿਉਂ ਹੋਵੇ ਤੇ ਮੈਂ ਵੀ ਸ਼ਰਾਬ ਤੋਵੇ ਕੇ ਜੇ ਵੇਖਦੀ ਆ ਤੇ ਪੰਜਾਬ ਦੇ ਖਜ਼ਾਨੇ ਚੋਂ ਪੈਸਾ ਕਿਉਂ ਨਾ ਆਵੇ ਤੰਮਲ ਲਾਡੂ ਕੱਲਾ ਸ਼ਰਾਬ ਚੋਂ ਅੱਧੀ ਖਮਤ 50000 ਕਰੋੜ ਰੁਪਏ ਸਾਲ ਅਸੀਂ 4000 ਦੁਗਣੀ ਖਬਰ ਸੈਂਟਰ ਦੀਆਂ ਸੀਮਾਵਾਂ ਚ ਦੀ ਔਰ ਦਮਲ 60 70 ਹਜ਼ਾਰ ਕਰੋੜ ਰੁਪਈਆ ਜਿਹੜਾ ਇਹ ਖਾਂਦੇ ਐ ਇਹ ਇਹ ਮੈਂ ਤੁਹਾਨੂੰ ਕਹਿੰਦਾ ਪੰਜਾਬ ਨੇ ਵੋਟਾਂ ਗਲਤ ਨਹੀਂ ਪਾਈਆਂ ਪੰਜਾਬ ਨੇ ਵੋਟਾਂ ਬਿਲਕੁਲ ਸਹੀ ਪਾਈਆਂ ਕੈਪਟਨ ਜਿਦਾਇਆ ਉਹ ਸੈਂਟਰ ਦਾ ਗੁਲਾਮ ਬਣ ਗਿਆ ਉਹਨੂੰ ਸਮਝਣਾ ਚਾਹੀਦਾ ਕਿ ਸੈਂਟਰ ਸਟੇਟਾਂ ਦਾ ਗੁਲਦਸਤਾ ਹੈ ਸਟੇਟਾਂ ਦਾ ਗੁਲਦਸਤਾ ਹਰ ਇੱਕ ਸਟੇਟਾਂ ਚ ਅੱਡੋ ਅੱਡ ਖੁਸ਼ਬੂ ਹੈ ਤੁਸੀਂ ਪੰਜਾਬ ਨੂੰ ਮਾਰ ਕੇ ਹਿੰਦੁਸਤਾਨ ਖੜਾ ਨਹੀਂ ਕਰ ਸਕਦੇ ਇਹ ਧਾਲਾ ਇਹ ਸਟੇਟਾਂ ਦਾ ਸੰਗੀਤਾਂचा ਇਹਦਾ ਰਖਵਾਲਾ ਬਣੇਗਾ ਬੰਟੀ ਇਹਦਾ ਰਖਵਾਲਾ ਬਣੇਗਾ ਨਵਜੋਤ ਸਿੰਘ ਸਿੱਧੂ ਜੀ ਬਿਸ਼ਮਨਾਥ ਬੰਟੀ ਜਿੰਦਾਬਾਦ ਨਵਜੋਤ ਸਿੰਘ ਸਿੱਧੂ ਜਿੰਦਾਬਾਦ ਅੰਨਾ ਬੋਲਾ ਮਾਇਆ ਦਾ ਰੀ ਬੰਟੀ ਤੇਰੇ ਇਹ ਬੰਦੇ ਜਿਹੜੇ ਅੱਜ ਇਕੱਠੇ ਹੋਇਆ ਇਹ ਪ੍ਰਮਾਣ ਹੈ ਕਿ ਜਦੋਂ ਸਰਕਾਰਾਂ ਅੰਨੀਆਂ ਤੇ ਗੋਲੀਆਂ ਹੋ ਜਾਣ ਕੋਈ ਬੰਟੀ ਵਰਗਾ ਬੰਦਾ ਚਾਹੀਦਾ ਜਿਹੜਾ ਤਮਾਕਾ ਕਰਦੇ ਤਮਾਕਾ ਇਹੋ ਤਮਾਕਾ ਇਹੋ ਤਮਾਕੇ ਨੇ ਕਿਵੇਂ ਪੰਜਾਬ ਦੇ ਵਿੱਚ ਕਾਂਗਰਸ ਦਾ ਵਰਕਰ ਜਗਾ ਦੇਣਗੇ ਰੂਸੀਆਂ ਨੂੰ ਉਨਾ ਦੇਣਗੇ ਬਾਹਰ ਕੱਢਣਗੇ ਲੈ ਜਾ ਕੋਈ ਸਜ਼ਾ ਦੇਣੀ ਹੈ ਤੇ ਸਿੱਧੂ ਤੇਰੇ ਤੋਂ ਅੱਗੇ ਖੜ ਕੇ ਸਜ਼ਾ ਲਏਗਾ ਲੇਕਿਨ ਤੇਰੇ ਵਰਗੇ ਵਰਕਰਾਂ ਨੂੰ ਸਾਫਾ ਬਣਾ ਕੇ ਰੱਖੇਗਾ ਜੁਬਾਨ ਦਿੱਤੀ ਇੱਥੇ ਬੰਦ ਕੀ ਜੀ ਨੀਹਾਂ ਨਹੀਂ ਖਿਆਲ ਰੱਖਣਾ ਕੋ ਜਦੋਂ ਜੁਆਗ ਜੰਮਦਾ ਕਰੇ ਜਦੋਂ ਜੁਆਗ ਜੰਮਦਾ ਕਰੇ ਇਹ ਨੀਹਾਂ ਰੋਂਦੀਆਂ ਉਹ ਕਹਿੰਦੀ ਕਿ ਉਹ ਰੋਂਦੀਆਂ ਕਿ ਜੇ ਚੰਗਾ ਨਿਕਲਿਆ ਤੇ ਧਾਕੇ ਦੁਆਰਾ ਬਣਾਉ ਤੇ ਜੇ ਮਾੜਾ ਨਿਕਲਿਆ ਤੇ ਗਲ ਜਾਂਦੀਆਂ ਇਹ ਗਲਦੀਆਂ ਨਹੀਂ ਆ ਮੈਂ ਨੌਜਵਾਨਾਂ ਨੂੰ ਕਹਿੰਦਾ ਇਹ ਗਲਦੀਆਂ ਨਹੀਂ ਆ ਆਉਂਦੇ ਆ ਦੇਖੋ ਛਾਤੀਆਂ ਚੌੜੀਆਂ ਕਰੇ ਠੀਕ ਆ ਇਹ ਗਲਦੀਆਂ ਨਹੀਂ ਹਨ ਜੇ ਸਵਾਲ ਆ ਪੰਜਾਬ ਦਾ ਨੌਜਵਾਨ ਵਾਪਸ ਆਵੇ ਆਪਣੇ ਦੇਸ਼ ਜਾਵੇ ਇਸ ਸਿਸਟਮ ਨਾਲ ਲੜੇ ਇਸ ਗ੍ਰਾਫ ਸਿਸਟਮ ਨੂੰ ਬਦਲ ਦੇ ਪੰਜਾਬ ਦਾ ਧਰਤੀ ਪੁੱਤਰ ਚੁਣੇ ਇਮਾਨਦਾਰ ਬੰਦਾ ਚੁਣੇ ਜਿਹਦੇ ਤੇ ਭਰੋਸਾ ਹੋਵੇ ਜਿਹਦਾ ਕਿਰਦਾਰ ਵਾਲਾ ਹੋਵੇ ਜਿਹਦੇ ਚ ਕੈਰੈਕਟਰ ਹੋਵੇ ਜਿਹਨੂੰ ਘਰੇ ਬੁਲਾ ਸਕੇ ਅੱਜ ਕੱਲ ਤਾਂ ਲੋਕ ਕਹਿੰਦੇ ਆ ਮਾਵਾਂ ਕਹਿੰਦੀਆਂ ਕਿ ਅਸੀਂ ਆਪਣੇ ਬੱਚੇ ਨੂੰ ਡਾਕਟਰ ਬਣਾਵਾਂਗੇ ਤੇ ਇੰਜੀਨੀਅਰ ਬਣਾਵਾਂਗੇ ਉਹ ਮੈਂ ਕਹੇ ਅਹੜੇ ਮਲੇ ਬਣਾ ਲਓ ਅਹੜੇ ਮਲੇ ਬਣਾ ਲਓ ਮੈਂ ਲੋਕ ਕਹਿਣ ਲੱਗ ਜਾਂਦੇ ਅਸੀਂ ਆਪਣੇ ਪੁੱਤਰ ਨੂੰ ਬਲਦੀ ਵਰਗਾ ਬਣਾਵਾਂਗੇ ਥੋਕੇ ਮਾਰੋ ਤਾੜੀ ਟਕਾ ਕੇ ਜਿਹੜਾ ਅਰਮ ਹੁੰਦਾ ਜਿਹੜਾ ਝੋਕਣਾ ਨਹੀਂ ਜਿਹੜਾ ਲੜਦਾ ਹੈ ਜਿਹੜਾ ਖੜਦਾ ਹੈ ਉਹ ਆਖਾਂ ਨੂੰ ਸੁਹਾਂਦਾ ਨਹੀਂ ਜਿਹੜਾ ਅਸੀਂ ਵੀ ਰਾਕੇ ਕਹਿੰਦੇ ਪਾਰਟੀ ਗਿਰਵੀ ਧਰਦੇ ਉਹ ਚੈਂਪੀਅਨ ਕਿਉਂ ਹੋਏ ਕਾਂਗਰਸੀ ਐਸਾ ਜਿਹੜਾ ਦੂਸਰੀ ਪਾਰਟੀ ਦੀ ਬੋਲੀ ਬੋਲੂ ਉਹ ਦਲੀਲ ਵੀ ਹੋਊ ਉਹਨੂੰ ਵਰਕਰ ਦਲੀਲ ਕਰੂ ਮੈਂ ਫੇਰ ਕਹਨਾ 100 ਇੱਕਠਾ ਹੋਵੇ ਇਥੇ ਤੇ ਹਜ਼ਾਰਾਂ ਰਹਿ 100 ਬੰਦਾ ਇਕੱਠਾ ਹੋਵੇ ਉੱਥੇ ਵੀ ਜਾਓ ਔਰ ਕਹੋ ਕਿ ਸਾਡੇ ਕੋਲ ਇਮਾਨਦਾਰ ਲੀਡਰ ਨੇ ਸਾਡੇ ਕੋਲ ਇੱਕ ਰੋਡ ਮੈਪ ਹੈ ਸਾਡੇ ਕੋਲ ਇੱਕ ਐਜੰਡਾ ਹੈ ਸਾਡੇ ਕੋਲ ਆ 50-60 ਹਜ਼ਾਰ ਕਰੋੜ ਰੁਪਈਆ ਬੈਂਕ ਚ ਪਾ ਕੇ ਪੰਜਾਬ ਦੇ ਨੌਜਵਾਨਾਂ ਤੇ ਲਾਣ ਨੂੰ 1 ਲੱਖ 20 ਹਜ਼ਾਰ ਕਰੋੜ ਰੁਪਈਆ ਜੇ ਕੋਈ ਇਮਾਨਦਾਰ ਆ ਗਿਆ ਸਾਰਾ ਕੁਝ ਪਟਦੂਗਾ ਇੱਕ ਸਾਲ ਚ ਪਟਦੂਗਾ ਇਹ ਝੂਠ ਵੇਚਣ ਵਾਲੇ ਕਿੱਥੇ ਹੁਣ ਕੇਦਰੀਵਾਲ وہ ہم نکالیں گے نیتاؤں کی جیب میں سے ایسے کر کے بیس کروڑ 35,000 کروڑ نکالیں گے ہم بجٹ میں سے پتندرا سیکھ پہلا نکالیں گے 35,000 کروڑ کروڑ بجٹ میں سے اور 1100 روپے روپئے ماتاؤں اور بہنوں کو ملیا چون چنا ٹھیک ہے پلے ہی کسی ਜਦੋਂ ਤੁਹਾਡੇ ਕੋਲ ਇਨਕਮ ਹੀ ਨਹੀਂ ਤੁਸੀਂ ਇਨਕਮ ਨੂੰ ਵੰਡੋ ਫ੍ਰੀ ਦਿਓ ਜੋ ਮਰਜ਼ੀ ਕਰੋ ਇਨਕਮ ਤਾਂ ਦਿਓ ਨਾ ਆਪਨੇ ਦੇ ਬਾਪ ਨਾਲ ਨਤੀਜੇ ਨਾਲ ਨੰਨਕੇ ਨੰਗਾ ਕਰ ਨੰਗਾ ਇਹ ਸਵਾਲਿਆਇਆ ਹੈ ਠੋਕੋ ਤੜੀ ਦਿਗਾ ਮਾ ਜੇ ਤੋ ਤੁਸੀਂ ਨੰਗ ਸਰਕਾਰ ਹੋ ਤੇ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਠੀਕ ਆ ਪੰਜਾਬ ਦੇ ਪੈਸੇ ਤੁਸੀਂ ਖਾ ਜਾਣੇ ਤੇ ਤੁਸੀਂ ਪੰਜਾਬ ਨੂੰ ਲਾਰੇ ਲੱਪੇ ਲਾ ਕੇ ਤੁਸੀਂ ਇਹ ਦਿਖਾਉਣਾ ਹੈ ਝੂਠ ਵੇਚ ਕੇ ਵੀ ਪੰਜਾਬ ਜਾਵੇ ਠੱਠੇ ਪਹੁੰਚ ਅਸੀਂ ਆਪਣੀ ਵੋਟ ਬੈਂਕ ਪੋਲਿਟਿਕਸ ਰੱਖਾਂਗੇ ਉਹ ਗੁਰੂ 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 ਦੀ ਬੋਲੀ ਲਾਤੀ ਜਿਨ੍ਹਾਂ ਨੇ 40 ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕੀਤਾ ਉਹਨਾਂ ਨੂੰ ਸੱਜਣ ਦੀ ਦੇ ਸਕੇ ਜਿਨ੍ਹਾਂ ਨੇ ਜੱਥੇਦਾਰਾਂ ਦੇ ਮੂੰਹ ਦੇ ਉੱਤੇ ਸੱਤਾਂ ਦੇ ਧੂਏ ਮਾਰੇ ਥਾਂ ਵਜੀ ਚ ਪੇੜ ਗੂੰ ਤੇ ਹੈ ਤੇ ਜੱਥੇ ਦਾ ਟੋਟੇ ਟੋਟੇ ਤਾਂ ਵੀ ਫੁੱਲਾ ਸਿੰਘ ਨੇ ਮਹਾਰਾਜਾ ਰਣਜੀਤ ਸਿੰਘ ਦੇ ਘੋਡੇ ਲਵਾਤੇ ਸੀ। ਲੀਵਾ ਲਾਤਾ ਸੀ। ਜੱਥੇਦਾਰ ਘਰੇ ਆਵਾਂਗੇ। ਧਰਮ ਰਾਜ বিনা ਨਹੀਂ ਧਰਮ ਚਲੇ ਹੈ। ਧਰਮ বিনা ਸਭ ਕਲੇ ਕਲੇ ਹੈ। ਧਰਮ ਦਾ ਝੰਡਾ ਦਰਬਾਰ ਸਾਹਿਬ ਦੇ ਵਿੱਚ ਝੰਡੇ ਬੁੰਗੇ ਚੁਗੋ ਚੁਪ اٹਲ ਲੱਗਾ। ਧਰਮ ਦਾ ਜਗ੍ਹਾ ਧਰਮ ਦਾ ਝੰਡਾ 2.5 ਫੁੱਟ ਉੱਚਾ ਦਰਬਾਰ ਸਾਹਿਬ ਦੀ ਡੇਢੀ ਦੇ ਵਿੱਚੋਂ ਅਕਾਲ ਤਖਤ ਸਾਹਿਬ ਤੋਂ ਗੁਰੂ ਦਾ ਪ੍ਰਕਾਸ਼ ਦਿਖਣਾ ਹੈ ਲੇਕਿਨ ਸੇਹ ਦੇਣ ਲਈ ਕੋੜਾ ਰਾਜ ਹੈ ਸਹਿਸਵਾਰ ਗੁਰੂ ਵੀ ਸੇਹ ਦਾ ਇਹਨਾਂ ਨੇ ਧਰਮ ਦਾ ਕੋੜਾ ਬਣਾ ਲਿਆ ਆਪਣੇ ਸਵਾਰਥ ਦੀ ਪੂਰਤੀ ਲਈ ਕੌਕੇ ਸਾਹਿਬ ਦਾ ਕਤਲ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਟੋਟੇ ਟੋਟੇ ਕਰਕੇ ਸਿੱਟਣਾ ਗਵਾਹਾਂ ਦੇ ਬਾਵਜੂ ਔਰ ਸਰਕਾਰਾਂ ਦਾ ਸੁੱਤੇ ਪੈ ਰਿਆ 75 25 ਦਾ ਪ੍ਰਮਾਣ ਇਸ ਤੋਂ ਵੱਡਾ ਪ੍ਰਮਾਣ ਨਹੀਂ ਹੋ ਸਕਦਾ ਰਲਿਆ ਇੱਕ ਦੂਜੇ ਨੂੰ ਪ੍ਰੋਟੈਕਟ ਕਰ ਰਹੇ ਆ ਤੇ ਫਿਰ ਪੰਜ ਤੋਂ ਵੋਟਾਂ ਕਿਹੜੇ ਕੰਮ ਦੀਆਂ ਮੰਗਦੇ ਓਏ ਹੈ ਇਸ ਕਰਕੇ ਕਹਿੰਨਾ ਗੁਰੂ ਆਪਣਾ ਇਨਸਾਫ ਕਰੇਗਾ ਲੇਕਿਨ ਇਨਸਾਫ ਕਰਨ ਦੇ ਲਈ ਇਹ ਨੌਜਵਾਨ ਚਾਹੀਦਾ ਇੱਕ ਪੇੜ ਨੂੰ ਅੱਗ ਲੱਗੀ ਪੰਛੀ ਰਹਿੰਦੇ ਸੀ ਸੁਣੋ ਨੌਜਵਾਨ ਨੂੰ ਪੰਛੀ ਰਹਿੰਦੇ ਸੀ پیڑ نو آگ لا گی وہ آگ لگی اس وکش کو جلنے لگے ہیں پاک جاؤ پنچیوں جب پنکھ تمہارے ساتھ پنچی کی ہے پیڑی در پیڑی پیڑھی رہتا ہے دا فل کھائے اس پیڑ کے فل کھائے اس وکش کے گندے کی میں پاک اب یہی ہمارا دھرم ہے جل مرے کسی کے ساتھ جل مرے کسی کے ساتھ ਅਮਨਮਾਨ ਕਰਤੇ ਬਰਿਸਟਰ ਬਾਰਟ ਨੂੰ ਕਰੋੜਾਂ ਪੈਸੇ ਜਿਲਾ ਲਾ ਛੱਡ ਕੇ ਧੋਤੀ ਪਾ ਕੇ ਆਵੇ ਲੱਖਾਂ ਕਰਮਾ ਸਿੱਖ ਜੂਝਦੇ ਰਹੇ ਲਾਲਾਂ ਲਾਸ਼ ਪತರੇ ਹੱਥ ਬੰਨ ਕੇ ਅੱਗੇ ਗੋਰੇ ਮੱਠਾ ਟੇਕ ਕੇ ਮੱਠਾ ਜਿੰਦਣ ਭਰੋਸਾ ਜਗਾ ਦਿਓਗੇ ਲੀਡਰਾਂ ਚ ਉਹ ਵਰਕਰ ਭਰਾਵੋ ਉਹ ਨੌਜਵਾਨੋ ਆਓ ਵਾਪਸ ਆ ਕੇ ਇਸ ਸਿਸਟਮ ਦੇ ਖਿਲਾਫ ਲੜੋ ਨੀਤੀ ਦਾ ਸਿਸਟਮ ਬਣਾਓ ਰੋਡ ਮੈਪ ਹੈ ਘਰ ਘਰ ਜਾਓ ਔਰ ਕਹੋ ਕਿ ਕਾਂਗਰਸ 'ਚ ਐਸੇ ਲੀਡਰ ਨੇ ਹੈ ਹਮੇਸ਼ਾ ਰਹੇ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਜਿਨ੍ਹਾਂ ਨੇ ਆਪਣਾ ਈਮਾਨ ਨਹੀਂ ਵੇਚਿਆ ਉਹਨਾਂ ਲੀਡਰਾਂ ਨੂੰ ਘਰੋਂ ਕੱਢ ਕੇ ਲਿਆਉਂੋ ਉਹਨਾਂ ਲੋਕਾਂ ਨੂੰ ਤੁਸੀਂ ਨਾਲ ਖੜੇ ਹੋ ਖੜੇ ਹੋ ਕਾਂਗਰਸ ਨੂੰ ਬਦਲਣਾ ਪਊ ਨਹੀਂ ਤੇ ਲੋਕ ਬਦਲ ਦੇਣਗੇ ਨਹੀਂ ਤੇ ਲੋਕ ਬਦਲ ਦੇਣਗੇ ਮੈਂ ਅਖੀਰ ਦੇ ਵਿੱਚ ਤੋਂ ਇਹ ਹੱਥ ਖੜੇ ਕਰਕੇ ਬੰਟੀ ਦਾ ਧੰਨਵਾਦ ਕਰਾਉਣਾ ਚਾਹੁੰਦਾ ਖੜੇ ਹੋ ਜਾਓ ਸਾਰੇ ਜਣੇ ਸਾਰੇ ਪਿੱਛੇ ਅੱਗੇ ਸਾਰੇ ਖੜੇ ਹੋ ਜਾਓ ਖੜੇ ਹੋ ਜਾਓ ਧੰਨਵਾਦ ਹੈ ਪੰਜਾਬ ਚ ਨਹੀਂ ਹੈ ਕੋਈ ਨਹੀਂ ਕੋਈ ਭੈ ਜਿਵੇਂ ਆਮ ਆਦਮੀ ਉਹ ਭੈ ਦਾ ਸ਼ਿਕਾਰ ਹੈ ਤੇ ਜਿਹੜੇ ਗੁੰਡੇ ਬਦਮਾਸ਼ ਨੇ ਉਹ ਖੁੱਲੇ ਘੁੰਮਦੇ ਫਿਰਦੇ ਆ ਜਿਵੇਂ ਮਿਊਨਿਸਪੈਟੀ ਦੇ ਸ਼ਾਨ ਹੁੰਦੇ ਨੇ ਜਿਨ੍ਹਾਂ ਨੇ ਜੁਰਮ ਕੀਤੇ ਆ ਉਹ ਭੱਜੇ ਫਿਰਦੇ ਆ ਨੌਕਰੀਆਂ ਪੱਲੇ ਨਹੀਂ ਤਰਕੇ ਪੱਲੇ ਨਹੀਂ ਕਹਿ ਲਾ ਤੇ ਲਾ ਤੇ ਕਰਦੀ ਮੇਲਾ ਮੇਲਾ ਨੌਕਰੀਆਂ ਕਿੱਥੋਂ ਹੋਣਗੀਆਂ ਧਰਨਿਆਂ ਦਾ ਸੂਬਾ ਬਣ ਗਿਆ ਜਿਦਣ ਪੰਜਾਬ 'ਚ ਜਾਨ ਮਾਲ ਦੀ ਹਿਫਾਜ਼ਤ ਹੋਏਗੀ ਜਿਦਣ ਪੰਜਾਬ ਦੇ ਵਿੱਚ ਬਿਜ਼ਨਸ ਦੀ ਹਿਫਾਜ਼ਤ ਹੋਏਗੀ ਪੰਜਾਬੀ ਬਾਹਰ ਸਾਡੇ ਦੇ ਨਹੀਂ ਜਾਣਗੇ ਔਰ ਮੈਂ ਗੁਰੂ ਦਾ ਸਿੱਖ ਗੁਰੂ ਦਾ ਨੌਕਰ ਗੁਰੂ ਦਾ ਕੋਕਰ ਮੇਰੀ ਮਾਂ ਮੁੱਕੀ ਫਿਰ ਤੂੰ ਹੀ ਤੂੰ ਮਰਦਾ ਮਰਜੂ ਨਾ ਤੇ ਕਾਰਕਿਰਤਾ ਨਾ ਤੇ ਪੰਜਾਬ ਦੀ ਕਾਂਗਰਸ ਦਾ ਵਰਕਰ ਬਜਣ ਤੂੰ ਨਾ ਪੰਜਾਬੀਆਂ ਨੂੰ ਹਰਮ ਦਊਂ ਪੰਜਾਬ ਦੇ ਵਿੱਚ ਲੋਕ ਰਾਜ ਸਥਾਪਿਤ ਕਰਕੇ ਤਾਕਤ ਲੋਕਾਂ ਦੇ ਵਾਪਸ ਮੋੜਨ ਨੂੰ ਵਾਹ ਬੋਲ ਜਿੰਦਾਬਾਦ ਜਿੰਦਾਬਾਦ ਸਾਰੇ ਬੰਦਿਆਂ ਕੋਲ ਸੀਮਤ ਨਹੀਂ ਰਹੂਗੀ ਮਹਾਰਾਜ ਅਰਜੀਤ ਸਿੰਘ ਦਾ ਰੋਕ ਰਾਜ ਤੁਹਾਡੇ ਕੋਲ ਐਸੇ ਯੋਧਿਆਂ ਨੇ ਲੈ ਕੇ ਆਉਣਾ ਅਰਬੀ ਘੋੜਾ ਜੇ ਕਮਜ਼ੋਰ ਵੀ ਹੋ ਜੇ ਖੋਟਿਆਂ ਦੇ ਅਸਤਵ ਨਾਲੋਂ ਤਕੜਾ ਹੁੰਦਾ ਖੋਟੇ ਮਾਰੋ ਕਾੜੀ ਖੋਟੇ ਕੋ ਸਕਦੀ ਹੌਮਾ ਸਿੱਧਣਾ ਪਊ ਸ਼ਾਸਕ ਪਾਉ ਸਕਣਾ ਪਊ ਪਰਿਵਾਰ ਦਾ ਭਾਰ ਜਗਾਉਣਾ ਪਊ ਭੈਣ ਦਾ ਭਾਈ ਦਾ ਆਪਸੀ ਪਿਆਰ ਦਾ ਗੁਰੂ ਸਾਹਿਬਾਨ ਦੀ ਸੇਧ ਦਾ ਅੱਵਲੱਲਾ ਨੂਰ ਪਾਇਆ ਦਰਬਾਰ ਸਾਹਿਬ ਚੌਵਰਾਂ ਨੂੰ ਖੁੱਲਾ ਹਰ ਪਾਸਾ ਅੱਵਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ ਇੱਕ ਦੂਰ ਤੇ ਸਭ ਦੇ ਗੁਪਤਿਆ ਕੌਣ ਭਲੇ ਕੋ ਮੰਦੇ ਇੱਕ ਤਪਸਵੀ ਬੰਦਾ ਸਿੰਘ ਬਹਾਦਰ ਨੂੰ ਸਿੱਕਾ ਚਲਵਾਤਾ ਸਿੱਖ ਰਾਜ ਦਾ اے ਪ੍ਰੇਰਣਾ ਗੁਰੂ ਦੀ ਉਹਦੇ ਫਲਸਫੇ ਤੋਂ ਦੂਰ ਨਾ ਹੋ ਪੰਜਾਬ ਦਾ Hindu ਨਾ مسلمان ਪੰਜਾਬ ਜੀਵੇ ਗੁਰਾਂ ਦੇ ਨਾਮ ਨਵੇਂ ਸਿਸਟਮ ਨੂੰ ਬਣਾਉਣ ਲਈ ਆਇਆ ਨਵੇਂ ਸਿਸਟਮ ਦਾ ਹਿੱਸਾ ਨਹੀਂ ਬਣਾਂਗੇ ਅਖੀਰ ਤੇ ਕਹਿੰਦਾ ਕੋਈ ਅਗਰ ਭੁੱਲਿਆ ਪੱਟ ਗਿਆ ਇਸ ਸਿਸਟਮ ਦਾ ਹਿੱਸਾ ਰਿਹਾ ਹੋਵੇ ਅਸੀਂ ਪਾਪੀ ਨਹੀਂ ਮਾਰਨੇ ਪਾਪ ਮਾਰਨਾ ਪਾਪ ਜ਼ਿੰਦਾਬਾਦ ਆਪ ਮਾਰਨਾ ਹੈ ਇਮਾਨਦਾਰੀ ਵਾਲੇ ਸਿਸਟਮ ਚ अगर ਤੁਸੀਂ ਆਪਣੇ ਪੁਰਾਣੇ ਅਸਤਿਤਵ ਨੂੰ ਭੁੱਲ ਕੇ ਨਵੀਂ ਪਛਾਣ ਦੀ ਖੋਜ ਨਿਕਾਹੋਗੇ ਤੇ ਮੰਜ਼ਿਲ ਆਪੇ ਤੁਹਾਨੂੰ ਪਾ ਲੂਗੀ ਦੁਸ਼ਮਣੀ ਮਾਰਨਾ ਓਏ ਦੁਸ਼ਮਣੀ ਮਾਰਨੀ ਆ ਕੁਸ਼ਮਈ ਮਾਰਨੀ ਆ ਉਹ ਹੀ ਟਕੜਾ ਜਿਹੜਾ ਦੁਸ਼ਮਣੀ ਮਾਰ ਸਕੇ ਜਿਹੜਾ ਆਪਸੀ ਪਿਆਰ ਜਗਾ ਸਕੇ ਕਰੋ ਜਿੰਨੀਆਂ ਮਰਜੀ ਨਿੱਜੀ ਗੱਲਾਂ ਨਿਰਮੋਦ ਸਿੰਘ ਸਿੱਧੂ ਨੂੰ ਮੈਂ ਥੋੜੀ ਲੰਮੀ ਉਮਰ ਦੀ ਦੁਆ ਕਰੂੰ ਪਰ ਪੰਜਾਬ ਨੂੰ ਤੁਸੀਂ ਲੁੱਟਣਾ ਹੋਗੇ ਤੇ ਥੋਕ ਦੂੰ ਥੋਕ ਜ਼ਿੰਦਗੀ ਦਾ ਰਾਹ ਹੈ ਜਿੰਦਾਬਾਦ ਸਮੇਂ ਪ੍ਰਵਾਹ ਕਰਾਂ ਜ਼ਮੀਰ ਜਾਗਰਾ ਹੈ ਬਾਪ ਮੇਰਾ ਪਿਤਾ ਇੱਕ ਗਰੀਬ ਆਪਿਆਂ ਦੀ 100 ਲੱਖ ਦੀ ਧਰਤੀ ਦੇ ਉੱਤੇ ਕਹਿੰਦਾ ਮੇਰਾ ਬਾਪ ਸੁਤੰਤਰਤਾ ਦੀ ਸੰਨਾਨੀ ਸੀ ਰਜਵਾਲਿਆਂ ਦੇ ਖਿਲਾਫ ਬੋਲਦਾ ਸੀ ਉਹਨੂੰ ਉਹਨੂੰ ਮੇਰੇ ਮੇਰੇ ਦਾਦੇ ਨੇ ਕਿਹਾ ਕਿ ਤੂੰ ਅੰਗਰੇਜ਼ੋਂ ਦੇ ਖਿਲਾਫ ਨਹੀਂ ਬੋਲ ਸਕਤੇ ਘਰ ਛੱਡ ਕੇ ਚਲਿਆ ਗਿਆ ਸਜ਼ਾਏ ਮੌਤ ਹੋਈ ਉਹਨੂੰ ਸੁਨਾਈ ਗੋੜਿਆਂ ਨੇ ਲਾਲਕਾ ਅਖਬਾਰ ਕਰਦਾ ਸੀ ਜੂੜਾ ਬੰਨ ਕੇ ਤਿੰਨ ਤਿੰਨ ਦਿਨ ਖੜਾ ਰੱਖਦੇ ਸੀ ਗੂੰ ਦੇ ਪੋਤਲੇ ਮੂੰਹ ਤੇ ਪਾਉਂਦੇ ਸੀ ਪਰਤੀਆਂ ਸਿੱਲੀਆਂ ਚ ਲਟਾਇਆ ਲੇਕਿਨ ਜਦੋਂ ਵਾਪਸ ਆਇਆ ਕਿਸ ਤਰ੍ਹਾਂ ਆਇਆ ਰਾਣੀ ਦਾ ਜਨਮ ਦਿਨ ਹੋਇਆ ਤਿੰਨ ਕੈਦੀ ਪਰਚੀ ਪਾ ਕੇ ਛੱਡੇ 765 ਚੋਂ 7 ਕੈਦੀ ਛੱਡੇ ਉਹਦੇ ਚੋਂ ਮੇਰਾ ਪਿਓ ਇਸ ਐਮਐਲਏ ਬਣਿਆ ਐਮਐਸਸੀ ਬਣਿਆ ਤੇ ਉਹਨੂੰ ਆਖਿਰ ਲਾਸਟ ਵਾਰ ਅਖੀਰ ਤੇ ਉਹਨੂੰ ਉਹਦਾ ਦੋਸਤ ਸੀ ਨੰਦ ਕੁਮਾਰ ਉਹ ਕਹਿੰਦਾ ਭਗਵਾਨ ਸਿਆਹ ਕਾਰਖਾਨੇ ਲਾ ਕੇ ਆਰ ਪੈਸੇ ਕਮਾ ਉਹ ਕਹਿੰਦਾ ਗੱਲ ਤਾਂ ਤੇਰੀ ਠੀਕ ਆ ਮਿੱਤਰਾ ਮੈਂ ਪੈਸੇ ਬਹੁਤ ਕਮਾ ਲੈਂਦਾ ਪਰ ਮੁੱਖਾਂ ਨਾਲ ਹੀ ਸ਼ਾਮਾ ਹੁੰਦੀਆਂ ਸਮਾਂ ਸਭ ਨੂੰ ਟਾ ਦਿੰਦਾ ਕਿੰਨੀ ਧੜੀ ਹੋ ਹੋ ਤੁਰ ਗਏ ਕੌਣ ਕਿਸੇ ਦਾ ਨਾਂ ਲੈਂਦਾ ਕਿੰਜ ਬਣਦੀ ਮੇਰੇ ਗੁਰੂ ਦੀ ਬਾਣੀ ਜੇ ਬਾਬਾ ਨਾਨਕ ਹੱਤੀ ਲਾ ਲੈਂਦਾ ਜੇ ਬਾਬਾ ਨਾਨਕ ਸਰਦਾਰ ਨਗੋ ਸਿੰਘ ਸਿੱਧੂ ਜਿੰਦਾਬਾਦ ਹੱਤਿਆ ਲਾਉਣ ਵਾਲੇ ਲੋਕ ਧੰਦਾ ਕਰਨ ਵਾਲੇ ਲੋਕ ਸਮਝੌਤਾ ਕਰਨ ਵਾਲੇ ਲੋਕ ਗੋਡੇ ਲਾ ਕੇ ਰਾਤਾਂ ਨੂੰ ਪੈਰਾਂ 'ਚ ਝੁਗਣ ਵਾਲੇ ਲੋਕ ਪੰਜਾਬ ਕਾਂਗਰਸ ਦਾ ਨੇਤ੍ਰਿਤਵ ਨਹੀਂ ਕਰ ਸਕਦੇ ਇਹ ਜਨ ਕੱਢੂਗਾ ਬਾਹਰ ਜੋ ਦੇ ਜੋ ਦੇ ਜਿਹੜੇ ਹਰੀ ਸਿੰਘ ਨਲਵੇ ਦੇ ਕਿਰਦਾਰ ਨੂੰ ਲਾ ਲੱਖਣ ਤਾਨੂੰ ਨੇ ਕਿਹਾ ਸੀ ਤੇਰੇ ਵਰਗਾ ਬੱਚਾ ਚਾਹੀਦਾ ਹੈ ਹਰੀ ਸਿੰਘ ਨਾਲ ਮੈਂ ਗੋਡਾ ਲਾ ਕੇ ਕਿਹਾ ਲੈ ਬਾਨੂ ਅੱਜ ਤੋਂ ਮੈਂ ਤੇਰਾ ਪੁੱਤ ਰੋਸਟਰ ਹੈ ਇਹ ਜਿਹਾ ਕਿਰਦਾਰ ਅੱਜ ਹੈ ਇਹ ਜਿਹਾ ਜਜ਼ਬਾਤ ਅੱਜ ਜਿੱਦਣ ਹੋਊ ਪੰਜਾਬ ਉੱਠ ਖੜੂ ਲਓ ਲਾਸਟ ਦੇ ਵਿੱਚ ਮੈਂ ਖਤਮ ਕੀਤੀ ਆਪਦੀ ਗੱਲ ਬਾਤ ਖਤਮ ਖੜੇ ਹੋ ਯਾਰ ਇੱਕ ਵਾਰ ਬੰਟੀ ਦਾ ਨਾੜਾ ਫੇਰ ਖੜੇ ਹੋ ਜਾ ਰਾਇਆ ਬੰਟੀ ਜਿੰਦਾਬਾਦ